YouTube channel ਦੇ ਨਾਲ ਤੇ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਛਲੇ ਦਿਨਾਂ ਦੇ ਵਿੱਚ ਵੀਰੇ ਇੱਕ ਆਪਾਂ ਵੀਡੀਓ ਪਾਈ ਸੀ ਵੀ ਤਿੰਨ ਤੋਂ ਛੇ ਸਤੰਬਰ ਦੇ ਦਰਮਿਆਨ ਬਾਈ ਇੱਕ ਸਿਸਟਮ ਪੰਜਾਬ ਨੂੰ, ਹਰਿਆਣੇ ਨੂੰ ਤੇ ਰਾਜਸਥਾਨ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਸਕਦਾ। ਸੋ ਬਾਈ ਅੱਜ ਉਹਦੀ ਜ਼ਿਲ੍ਹੇਵਾਰ ਅਪਡੇਟ ਆ, ਇੱਕ ਦੋ ਮਿੰਟਾਂ ਦੇ ਵਿੱਚ ਵੀਰੇ ਆਪਾਂ ਕੰਮ ਸਾਰਾ ਨਿਚੋੜ ਦਿਆਂਗੇ। ਤਿੰਨ ਅਤੇ ਚਾਰ ਸਤੰਬਰ ਮੇਨ ਆ ਬਾਈ। ਅੱਜ ਜਿਹੜੀ ਕਾਰਵਾਈ ਚੱਲ ਰਹੀ ਆ ਜਾਂ ਇਹ ਤੋਂ ਬਾਅਦ ਹੋਣੀ ਆ, ਉਹ ਟੁੱਟਵੀਂ ਹੋਊਗੀ, ਮਤਲਬ ਕਿਤੇ ਮੀਂਹ ਹੈਗਾ ਕਿਤੇ ਨਹੀਂ। ਤਿੰਨ ਅਤੇ ਚਾਰ ਸਤੰਬਰ ਨੂੰ ਬਾਈ ਜਿੱਥੇ ਦਰਮਿਆਨੇ ਤੋਂ ਭਾਰਾ ਮੀਂਹ ਪੈ ਸਕਦਾ, ਗੰਗਾ ਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ ਤੇ ਸੂਰਤ ਸੂਰਤਗੜ੍ਹ ਤੇ ਚੂਰੂ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਸਰਸਾ ਤੇ ਫਤਿਹਾਬਾਦ, ਇਹਨਾਂ ਦੇ ਵੀਰੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰਾ ਵੀ ਪੈ ਸਕਦਾ ਬਾਈ ਤਿੰਨ ਤੇ ਚਾਰ ਤੇ ਪੰਜ ਸਤੰਬਰ ਇਹਨਾਂ ਦਿਨਾਂ ਦੇ ਦਰਮਿਆਨ, ਖਾਸ ਕਰਕੇ ਤਿੰਨ ਅਤੇ ਚਾਰ ਸਤੰਬਰ ਨੂੰ। ਹਿਸਾਰ, ਰੋਹਤਕ, ਜੀਤ, ਕਰਨਾਲ, ਕੁਰੂਕਸ਼ੇਤਰ, ਪੰਚਕੂਲਾ ਤੇ ਯਮੁਨਾ ਨਗਰ, ਚੰਡੀਗੜ੍ਹ ਤੇ ਅੰਬਾਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਪਟਿਆਲਾ, ਨੰਗਲ, ਰੋਪੜ, ਮੋਹਾਲੀ। ਉਸ ਤੋਂ ਬਾਅਦ ਨਵਾਂ ਸ਼ਹਿਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਮੋਗਾ, ਬਰਨਾਲਾ, ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ। ਠੀਕ ਆ ਬਾਈ, ਇਹਨਾਂ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਵੀਰੇ ਮੀਂਹ ਪਹੁੰਚੂਗਾ, ਮਤਲਬ ਹਲਕੇ ਦਰਮਿਆਨੇ ਮੀਂਹ ਦੇ ਨਾਲ ਵੀਰੇ ਕਿਤੇ ਕਿਤੇ ਭਾਰੇ ਮੀਂਹ ਦੀਆਂ ਝੱਟਾਂ ਲੱਗਣਗੀਆਂ। ਜ਼ਿਆਦਾਤਰ ਥਾਵਾਂ ਦੇ ਵਿੱਚ ਜਿਹੜਾ ਇਹਨਾਂ ਦੇ ਵਿੱਚ ਮੀਂਹ ਆ ਵੀਰੇ ਉਹ ਹਲਕੇ ਤੋਂ ਦਰਮਿਆਨਾ ਰਹੂਗਾ, ਪਰ ਕਿਤੇ ਕਿਤੇ ਤਖੜੀ ਝੱਟ ਵੀ ਲੱਗੂਗੀ ਬਾਈ ਆਉਂਦੇ ਦਿਨਾਂ ਦੇ ਦਰਮਿਆਨ, ਖਾਸ ਕਰਕੇ ਤਿੰਨ ਅਤੇ ਚਾਰ ਸਤੰਬਰ ਇਹਨਾਂ ਦੋਨਾਂ ਦਿਨਾਂ ਦੇ ਦਰਮਿਆਨ। ਠੀਕ ਆ ਬਾਈ, ਫਾਜ਼ਿਲਕਾ ਦੇ ਵਿੱਚ ਵੀਰੇ ਹੈਗੇ ਆ ਚਾਂਸ, ਕੱਲ੍ਹ ਦਾ ਤੇ ਪਰਸੋਂ ਦਾ ਦਿਨ ਮੇਨ ਆ ਬਾਈ, ਅੱਜ ਵੀ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਆ। ਸੋ ਬਾਈ ਸ਼ੇਅਰ ਜ਼ਰੂਰ ਕਰ ਦਿਆ ਕਰੋ ਜਿਹੜੇ ਵੀਰ ਨੂੰ ਜਾਣਕਾਰੀ ਚੰਗੀ ਲੱਗਦੀ ਆ ਵੀਰੇ। ਠੀਕ ਆ, ਫੇਸਬੁੱਕ ਤੇ ਵੀਰੇ ਆਪਾਂ live ਅਪਡੇਟ ਦੇ ਚੁੱਕੇ ਆ, YouTube ਤੇ ਰਹਿੰਦਾ ਸੀ ਵੀਰੇ, ਇਹਦੇ ਤੇ ਵੀ ਆਪਣੀ ਅਪਡੇਟ ਆ ਜਿਹੜੀ ਆ ਗਈ। ਸੋ ਬਾਈ ਇੰਨਾ ਕੁ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਸਰਦੂਲਗੜ੍ਹ ਦੇ ਵਿੱਚ ਵੀ ਵੀਰੇ ਹੈਗੇ ਆ ਚਾਂਸ ਤਿੰਨ ਅਤੇ ਚਾਰ ਨੂੰ ਬਾਈ, ਕਈ ਥਾਵਾਂ ਦੇ ਵਿੱਚ ਮੀਂਹ ਪਹੁੰਚੂਗਾ ਭਰਾ ਮੇਰਿਆ, ਤੇ ਅਨੂਪਗੜ੍ਹ ਦੇ ਵਿੱਚ ਵੀ ਵੀਰੇ ਹੈਗੇ ਆ ਚਾਂਸ ਫੁੱਲ। ਬਾਕੀ ਵੀਰੇ ਮੈਂ ਕਮੈਂਟ ਬਾਅਦ ਚ ਦੇ ਦੂੰਗਾ, ਕਿਉਂਕਿ ਮੈਨੂੰ ਨਾ ਕਮੈਂਟ ਥੋੜ੍ਹੇ ਜਿਹੇ ਘੱਟ ਸ਼ੋਅ ਹੁੰਦੇ ਆ। ਹੁਣ ਫੋਨ ਨਵਾਂ ਲਿਆਂਦਾ ਕਰਕੇ ਵੀਰੇ ਕੋਸ਼ਿਸ਼ ਕਰਕੇ ਦੇਖਾਂਗੇ ਵੀ ਇਹਦੇ ਵਿੱਚ ਖੁੱਲ੍ਹਦੇ ਆ ਕਿ ਨਹੀਂ ਖੁੱਲ੍ਹਦੇ ਆ। ਸੋ ਬਾਈ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਰੀਦਕੋਟ ਦੇ ਵਿੱਚ ਵੀ ਵੀਰੇ ਹੈਗੇ ਆ ਚਾਂਸ ਤਿੰਨ ਅਤੇ ਚਾਰ ਨੂੰ, ਮੋਗੇ ਦੇ ਵਿੱਚ ਵੀ ਵੀਰੇ ਹੈਗੇ ਆ ਚਾਂਸ ਤਿੰਨ ਅਤੇ ਚਾਰ ਨੂੰ।